ਹਾਰੇ ਇਲਾਕਾ ਡੁੱਬਿਆ ਪਿਆ ਤੇ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਕੋਲੇ 7-8 ਹਜ਼ਾਰ ਕਰੋੜ ਡਿਜ਼ਾਸਟਰ ਰੀਲੀਫ ਫੰਡ ਹੁੰਦਾ ਜਿਵੇਂ ਸਾਡੀ ਸਰਕਾਰ ਸੀ ਅਸੀਂ ਇਮੀਡੀਏਟਲੀ ਡਿਜ਼ਾਸਟਰ ਰੀਲੀਫ ਫੰਡ ਤੋਂ ਕੱਢ ਕੇ ਪੈਸਾ ਤੇ ਅਸੀਂ ਲੋਕਾਂ ਨੂੰ ਦੇ ਦਿੰਦੇ ਸੀ ਤੇ ਇਥੇ ਇਜ਼ਾਮ ਕਰਦੇ ਸੀ ਇੱਥੇ ਲੋਕ ਮੈਂ ਉੱਥੇ ਜਾ ਰਿਹਾ ਬੰਦ ਤੇ ਅੱਗੇ ਵੀ ਜਿੱਥੇ ਲੋਕ ਆਪਣੇ ਕੋਲੋਂ ਪੈਸਾ ਲਾ ਕੇ ਬੰਦ ਕਰ ਰਹੇ ਦੇਖੋ ਸਰਕਾਰਾਂ ਦੀ ਬਹੁਤ ਵੱਡੀ ਸ਼ਕਤੀ ਹੁੰਦੀ ਹੈ ਇੱਕ ਤਾਂ ਉਹਨਾਂ ਨੂੰ ਇਮੀਡੀਏਟਲੀ ਇੱਥੇ ਲੋੜ ਹੈ ਵੱਡੀਆਂ ਵੱਡੀ ਇਕਵਪਮੈਂਟ ਦੀ ਇਰੀਗੇਸ਼ਨ ਡਿਪਾਰਟਮੈਂਟ ਦੀਆਂ ਵੱਡੀਆਂ ਇਕਵਪਮੈਂਟ ਦੀਆਂ ਤੇ ਨਾਲੇ ਉੱਥੇ ਜੇ ਖੁੱਲਾ ਪੈਸਾ ਦੇਖੇ ਇੱਕ ਤਾਂ ਮੁਆਵਜ਼ਾ ਤਾਂ ਦੇਣਾ ਹੀ ਦੇਣਾ ਹੈ ਦੂਜੀ ਗੱਲ ਜਿਹੜੀ ਹੈਗੀ ਕਿ ਇਸ ਇਮੀਡੀਏਟਲੀ ਅਗਲੇ ਇਲਾਕੇ ਨੂੰ ਬਚਾਉਣ ਵਾਸਤੇ ਪੂਰਾ ਇਰੀਗੇਸ਼ਨ ਡਿਪਾਰਟਮੈਂਟ ਇੱਥੇ ਹੋਣਾ ਚਾਹੀਦਾ ਹੈ ਜਿਹੜਾ ਨਹੀਂ ਹੈ ਦੇਖੋ ਜੇ ਇਰੀਗੇਸ਼ਨ ਡਿਪਾਰਟਮੈਂਟ ਤੇ ਹੋਰ ਸਾਰੇ ਡਿਪਾਰਟਮੈਂਟ ਰਲ ਜਾਣ ਲੋਕਾਂ ਨਾਲ ਸਹਿਯੋਗ ਲੈ ਕੇ ਤੇ ਜਿਹੜੀ ਵੱਡੀ ਸਮੱਸਿਆ ਆ ਆ ਸਾਰੀ ਹੱਲ ਹੋ ਸਕਦੀ ਹੈ ਇੱਕ ਫਸਲ ਖਰਾਬ ਹੋ ਜੇ ਨਾ ਤੋਂ ਤਿੰਨ ਸਾਲ ਕਿਸਾਨ ਗਰੀਬ ਤੇ ਖੜ ਜਾਂਦਾ ਹੈ ਤੋਂ ਆਪਾਂ ਸਾਰਿਆਂ ਨੂੰ ਮੈਂ ਪੰਜਾਬ ਦੇ ਸੰਸਥਾ ਵੀ ਬੇਨਤੀ ਕਰਦਾ ਜੋ ਸਹਿਯੋਗ ਦੇ ਸਕੀਏ ਜਰੂਰ ਆਪਣੇ ਆਪਣੇ ਨਾ ਭਰਾਵਾਂ ਨਾਲ ਸੋਤਾ ਦੇ ਕੇ ਵੈਸਾ ਵੀ ਦਾ ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ ਆ ਜੋ ਤੁਸੀਂ ਇੰਨੇ ਵਰਦੇ ਮੀਂਹ ਦੇ ਵਿੱਚ ਸਾਡੇ ਮੰਡ ਖੇਤਰ ਦੇ ਲੋਕਾਂ ਦਾ ਜੋ ਹਾਲਚਲ ਪੁੱਛਣ ਲਈ ਇੱਥੇ ਸਾਰੇ ਪਹੁੰਚੇ ਹੋ ਤੇ ਜੋ ਸਾਡੀ ਆਵਾਜ਼ ਆ ਤੇ ਕੰਨਾਂ ਤੱਕ ਜਿਹੜੀ ਉਹ ਪਹਚਾਣ ਦਾ ਤੁਸੀਂ ਕੰਮ ਕਰਦੇ ਆ ਅੱਜ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉਹਨਾਂ ਨੂੰ ਜਦੋਂ ਦਾ ਪਤਾ ਲੱਗਾ ਕਿ ਇੱਥੋਂ ਦੇ ਹੜ ਖੇਤਰ ਦੇ ਵਿੱਚ ਬਹੁਤ ਵੱਡਾ ਜਿਹੜਾ ਨੁਕਸਾਨ ਆ ਉਹ ਹੋਇਆ ਉਹ ਕਾਫੀ ਟਾਈਮ ਤੋਂ ਮਤਲਬ ਕਿ ਇੱਥੇ ਆਉਣਾ ਚਾਹੁੰਦੇ ਸੀ ਸਾਡੇ ਨਾਲ ਸੰਪਰਕ ਚ ਸੀਗੇ ਪਰ ਕਿਸੇ ਕਾਰਨਾ ਕਰਕੇ ਥੋੜਾ ਜਿਹਾ ਲੇਟ ਹੋ ਗਿਆ ਅੱਜ ਪਹਿਲਾਂ ਤਾਂ ਅਸੀਂ ਜਿਹੜਾ ਬਾਉਪੁਰ ਜਦੀਦ ਜਿਹੜੇ 10 5-7 ਪਿੰਡ ਉਹ ਫਸਲ ਤਬਾਹ ਹੋਈ ਉੱਥੇ ਗਏ ਆ ਉਸ ਤੋਂ ਬਾਅਦ ਸਾਡਾ ਇੱਥੋਂ 8 ਕਿਲੋਮੀਟਰ ਅੱਗੇ ਇੱਕ ਮਤਲਬ ਆਰਜੀ ਬੰਨ ਤੇ ਉੱਥੇ ਕੋਈ 10 ਕ ਜਾਂ 1 ਏਕੜ ਜਿਹੜੀ 30-35 ਪਿੰਡਾਂ ਦੀ ਜ਼ਮੀਨ ਆ ਜਿਹੜੀ ਉਹ ਮਤਲਬ ਕਿ ਆਪਦੇ ਕੋਲੋਂ ਜਿਹੜੇ ਕਿਸਾਨ ਆਪਣਾ ਇਹ ਬੰਨ ਆਰਜੀ ਲਾ ਰਹੇ ਆ ਆਪਣੇ ਖਰਚੇ ਤੇ ਤੇ ਉੱਥੇ ਜਾ ਕੇ ਖੁਦ ਟਰੈਕਟਰ ਤੇ ਬਹਿ ਕੇ ਚਿੱਕੜ ਦੇ ਵਿੱਚ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਇੱਕ ਆਮ ਇਨਸਾਨ ਦੀ ਤਰ੍ਹਾਂ ਉੱਥੇ ਪਹੁੰਚ ਕੇ ਤੇ ਉਹਨਾਂ ਨੇ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਇਆ ਕਿ ਜੇਕਰ ਸਾਡੀ ਸਰਕਾਰ ਆਉਂਦੀ ਆ ਤੇ ਅਸੀਂ ਜ਼ਰੂਰ ਇਹਦਾ ਕੋਈ ਹੱਲ ਵੀ ਵਧੀਆ ਕੱਢਾਂਗੇ ਤੇ ਦੂਸਰਾ ਨਾਲ ਹੀ ਉਹਨਾਂ ਨੇ ਆਪਣੀ ਜੇਬ ਚੋਂ ਜਿਹੜਾ 20000 ਲੀਟਰ ਤੇਲ ਆ 10000 ਪਹਿਲੋਂ ਤੇ 10 ਜੇ ਬਾਅਦ ਚ ਜ਼ਰੂਰਤ ਪੈਗੀ ਮੌਕੇ ਤੇ ਉਹਨਾਂ ਨੇ ਉੱਥੋਂ ਦੇ ਜਿਹੜੇ ਸਾਡੇ ਕਿਸਾਨ ਆ ਉਹਨਾਂ ਨੂੰ ਦਿੱਤਾ ਤੇ ਮੈਂ ਆਪਣੇ ਵੱਲੋਂ ਤੇ ਆਪਣੇ ਪੂਰੇ ਇਲਾਕੇ ਵੱਲੋਂ ਹਲਕਾ ਸੁਲਤਾਨਪੁਰ ਲੋਧੀ ਵੱਲੋਂ ਸਰਦਾਰ ਸੁਖਬੀਰ ਸਿੰਘ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਜੋ ਸਾਡੇ ਇੱਕ ਆਮ ਇਨਸਾਨਾਂ ਦੀ ਤਰ੍ਹਾਂ ਸਾਡੇ ਕਿਸਾਨਾਂ ਦੇ ਵਿੱਚ ਆ ਕੇ ਉਹਨਾਂ ਨੇ ਅੱਜ ਇੱਕ ਬਾਹ ਫੜੀ ਆ ਜੇ ਜਦੋਂ ਵੀ ਇਹ ਨਹੀਂ ਇਕੱਲਾ ਆਪਣਾ ਸੁਲਤਾਨਪੁਰ ਲੋਧੀ ਬਿਆਸ ਏਰੀਏ ਦੇ ਨਾਲ ਬਹੁਤ ਏਰੀਆ ਲੱਗਦਾ ਦਬਾਬੇ ਦਾ ਪਰ ਜ਼ਿਆਦਾਤਰ ਜਿਹੜਾ ਏਰੀਆ ਇਹ ਲੱਗਦਾ ਮੰਡ ਖੇਤਰ ਦਾ ਸੁਲਤਾਨਪੁਰ ਲੋਧੀ ਦਾ ਇਹ ਨਮਾਨ ਆ ਥੱਲੇ ਜਾ ਕੇ ਹਰੀਕੇ ਆ ਹੈਡ ਆ ਜਿੱਥੇ ਸਾਰਾ ਪਾਣੀ ਇਕੱਠਾ ਹੁੰਦਾ ਉਹਦੇ ਨਾਲ ਕੀ ਹੈ ਕਿ ਜਿੰਨਾ ਵੀ ਪਿੱਛੇ ਏਰੀਆ ਸਾਡੇ ਸੁਲਤਾਨਪੁਰ ਦੇ तकरीबन ਜੇ ਆਪਾਂ ਪੂਰੇ ਹਲਕੇ ਦੀ ਗੱਲ ਕਰੀਏ ਤਾਂ ਮੇਰੇ ਹਿਸਾਬ ਦੇ ਵਿੱਚ ਲਗਭਗ 60 ਤੋਂ 70 ਪਿੰਡ ਜਿਹੜੇ ਪ੍ਰਭਾਵਿਤ ਹੁੰਦੇ ਆ ਜਿਆਦਾ ਜਿਹੜੇ ਪ੍ਰਭਾਵਿਤ ਹਰ ਸਾਲ ਹੁੰਦੇ ਆ ਉਹ 30 ਤੋਂ 35 ਪਿੰਡ ਆ ਜਿਹੜੇ ਉਹ ਆਪਣੇ ਹੈਗੇ ਆ ਜਿਹੜੇ ਸੁਲਤਾਨਪੁਰ ਲੋਧੀ ਤਲਵੰਡੀ ਚੌਧਰੀਆਂ ਗੋਂਦਵਾਲ ਦੇ ਪੁਲ ਤੋਂ ਥੱਲੇ ਨੂੰ ਹਰੀਆਂ ਤੱਕ ਆ ਤੇ ਇਹ तकरीबन ਬਹੁਤ ਵੱਡਾ ਜਿਹੜਾ ਸਾਡੇ ਕਿਸਾਨਾਂ ਲਈ ਇੱਕ ਕੋੜ ਆ ਪਰ ਸਾਨੂੰ ਵਿਸ਼ਵਾਸ ਆ ਇਸ ਟਾਈਮ ਜੋ ਸਾਡੇ ਪ੍ਰਧਾਨ ਜੀ ਕਹਿ ਕੇ ਗਏ ਆ ਕਿ ਜੇ ਜਦੋਂ ਸਾਡੀ ਸਰਕਾਰ ਬਣੀ ਤਾਂ ਅਸੀਂ ਇਹਦਾ ਕੋਈ ਪੁਕਤਾ ਹੱਲੇ ਦੂਰ ਕਰਾਂਗੇ